ਇਹਨੂੰ ਉੱਡਣਾ ਜਹਾਜ਼ ਕਹਿੰਦੇ ਆ। ਹਾਂਜੀ ਮਿੱਤਰੋ, ਕੀ ਹਾਲ ਚਾਲ ਨੇ? ਤੇ ਅੱਜ ਹੈਗੀ ਆ ਉਨੱਤੀ ਤਰੀਕ ਤੇ ਸਵਾਗਤ ਹੈ ਤੁਹਾਡਾ ਆਪਣੇ ਚੈਨਲ Punjabi Farmer ਤੇ। ਤੇ ਸਾਰੇ ਭਰਾਵਾਂ ਨੂੰ ਪਹਿਲਾਂ ਤਾਂ ਬੇਨਤੀ ਵੀ ਸਬਸਕ੍ਰਾਈਬ ਕਰ ਲਿਆ ਕਰੋ, ਵੀਡੀਓ ਦੇਖੀ ਜਾਂਦੇ ਹੋ, ਬਲੌਗ ਦੇਖੀ ਜਾਂਦੇ ਹੋ, ਸਬਸਕ੍ਰਾਈਬ ਤੁਸੀਂ ਕਰਦੇ ਨਹੀਂ ਹੈਗੇ।
ਹਾਂ, ਸਬਸਕ੍ਰਾਈਬਰ ਯਾਰ ਉੱਥੇ ਖੜੇ ਨੇ, ਦੇਖ ਕੇ ਸਵਾਦ ਲੈ ਕੇ ਫਿਰ ਮੁੜ ਜਾਂਦੇ ਹੋ।
ਹਾਂ, ਸਬਸਕ੍ਰਾਈਬਰ ਉੱਥੇ ਹੀ ਖੜੇ ਨੇ। ਤੇ ਅੱਜ ਆਪਾਂ ਛੱਬੀ ਝੋਨਾ ਜਿਹੜਾ ਉਹਦੇ ਚ ਕਪੈਨ ਚਲਾਤੀ, ਤੇ ਹੁਣ ਆਪਾਂ ਦੱਸਾਂਗੇ ਵੀ ਉਹਦਾ ਨਿਕਾਲ ਕਿਵੇਂ ਆ।
ਵੀਹ ਵੀਹ ਲਗਭਗ ਲਗਭਗ ਵੀਹ ਤਰੀਕ ਵਾਲੇ ਚ ਅੱਜ ਆਪਾਂ ਨੇ ਕੰਬਾਈਨ ਚਲਾਤੀ, ਨੜਿਨਵੇਂ ਦਿਨ ਤੇ ਕਟਾਈ ਹੋ ਰਹੀ ਆ।
ਹਾਂ ਹਾਂਜੀ, ਸੌ ਦਿਨ ਤੇ।
ਸੌ ਦਿਨ ਤੇ ਪਿਛਲੇ ਮਹੀਨੇ ਲਾਂਗੇ। ਹਾਂ, ਸੌ ਦਿਨ।
ਹਾਂ, ਤੇ ਝੋਨਾ ਆਪਣਾ ਪੂਰਾ ਪੱਕਾ, ਤੁਸੀਂ ਇਹ ਵੀ ਚੈੱਕ ਕਰ ਸਕਦੇ ਹੋ, ਟੈਂਕ ਪਹਿਲਾਂ ਟਰਾਲੀ ਦੇ ਵਿੱਚ ਪੈ ਚੁੱਕਿਆ।
ਜਿਹੜਾ ਫੂਸ ਦਾ ਢੇਰ ਮੰਡੀ 'ਚ ਲੱਗਦਾ ਨਾ, ਉਹ ਮਸ਼ੀਨ 'ਚ ਵੀ ਮੰਨ ਲਓ ਹੁੰਦਾ। ਹੁਣ ਜਿਹੜੀ ਵਧੀਆ ਮਸ਼ੀਨ ਹੈ ਉਹ ਫੜਾ ਇੱਥੇ ਪਿੱਛੇ ਕੱਢ ਦਿੰਦੀ ਆ।
ਹਾਂ, ਸਹੀ ਗੱਲ ਆ।
ਹੁਣ ਇਹ ਨਵੀਂ ਮਸ਼ੀਨ ਹੈ ਬੱਬੀ ਬਾਈ ਵਾਲੀ, ਇਹ ਤੋਂ ਹੀ ਆਪਾਂ ਵਢਾਉਂਦੇ ਆ, ਦੇਖ ਲੈ।
ਹੂੰ, ਤੇ ਮੈਂ ਐਂਟਰ ਗੈਲ ਪਾਤੀ ਸੋਲਾਂ ਫੁੱਟੀ, ਮੈਂ ਕਿਹਾ ਸੀ ਹੌਲੈਂਡ ਮਗਰ ਪਾਉਣੇ ਆ, ਉਹ ਪਾਈ ਤਾਂ ਨਹੀਂ, ਕਹਿੰਦਾ ਐਂਟਰ ਦਾ ਜ਼ੋਰ ਦੇਖਣਾ।
ਉਹ ਫਿਰ ਚਾਚਾ ਕਹਿੰਦਾ ਕਹਿੰਦਾ ਮੈਂ ਦੇਖਿਓ ਕਿਵੇਂ ਡਾ ਕੇ ਕੱਢੂੰਗਾ ਅੱਜ। ਚੈਲੰਜ
ਮੈਂ ਵੀ ਮੈਂ ਹੌਲੈਂਡ ਮਗਰ ਪਾਉਣਾ, ਵੀ ਮੈਂ ਉੱਥੋਂ ਭਜਾ ਕੇ ਲੈ ਕੇ ਆਉਂਗਾ, ਤੁਸੀਂ ਬਣਾਇਓ ਵੀਡੀਓ। ਉਹ ਕਹਿੰਦਾ ਨਹੀਂ, ਕਹਿੰਦਾ ਇਹਨੂੰ ਲੋਕ ਐਂਟਰ ਨੂੰ ਜ਼ਿਆਦਾ ਦੇਖਣਗੇ। ਕਹਿੰਦਾ
ਚੈਲੰਜ ਕਰਕੇ ਆਇਆ ਉਹ ਘਰੋਂ ਚੈਲੰਜ, ਕਹਿੰਦਾ ਇਹਦੀ ਤਾਂ ਜਦ ਮਰਜ਼ੀ ਬਣਾ ਲਈ।
ਹਾਂ, ਕਹਿੰਦਾ ਇਹ ਤਾਂ ਖਿੱਚੇ ਲੈ ਜਾਊਗਾ, ਕਹਿੰਦਾ ਸਵਾਦ ਤਾਂ ਉਹਦੇ ਮਗਰ ਆਊਗਾ।
ਕਹਿੰਦਾ ਇਹਦਾ ਖਿੱਚੀ
ਦੱਸਿਓ ਗੱਲ ਸਹੀ ਹੈ ਕਿ ਨਾ? ਬਾਕੀ ਕੁਛ ਸਾਨੂੰ ਹੁੱਕ ਬਦਲਣੀ ਪੈਣੀ ਦੀ, ਹੁੱਕ ਇਹਦੀ ਨੀਵੀਂ ਕਰਨੀ ਪੈਣੀ ਦੀ, ਉਹਦੀ ਕਰਨੀ ਪੈਣੀ ਦੀ ਉੱਚੀ।
ਬਾਈ ਨਾਲੇ।
ਇੰਨੀ ਇੱਕ ਕੰਮ ਪਿੱਛੇ ਕੁੜਤਾ ਪਜਾਮਾ ਯਾਰਾਂ ਦੇ ਪਾਇਆ ਵਾ ਤੀ। ਇਹ ਤੁਹਾਡੇ ਸਾਡੇ ਬੰਦੇ ਦਾ ਇੱਕ ਤਾਂ ਮੋਢਾ ਥੋੜਾ ਜਿਹਾ ਉਹ ਆ, ਉਹਦੀ ਢੂਹੀ ਦੁਖਦੀ ਆ, ਤਾਂ ਕਰਕੇ ਕਹਿੰਦੇ ਤੂੰ ਹੁੱਕ ਬਦਲ ਲਾ। ਮੈਂ ਕਿਹਾ ਨਹੀਂ ਵੀ ਐਡਾ ਕੰਮ ਨਹੀਂ ਕਰ ਸਕਦੇ ਅਸੀਂ, ਮੈਂ ਹੁੱਕ ਬਦਲਣ ਵਾਲਾ ਕਸਟਮਰ ਉਹਦੇ ਗੈਲੇ ਪਾ ਰੱਖਦੇ ਆ।
ਹੋਰ ਉਹ ਸਿੱਟੇ ਦੇਖ ਲੈ, ਕੱਲਾ ਹੀ ਵੜਦਾ ਫਿਰਦਾ। ਚਲੋ ਹੁਣ ਦੇਖਦੇ ਆਂ।
ਚਲੋ ਕੋਈ ਗੱਲ ਨਹੀਂ, ਉਹਦਾ ਜ਼ੋਰ ਦੇਖਣਾ ਤਾਂ ਕਰਕੇ ਉਹਦੇ ਮਗਰ ਪਾ ਲਈ। ਦੇਖਦੇ ਆ ਫਿਰ, ਨਾਲ ਦੱਸਦੇ ਆ ਨਿਕਾਲ ਕਿਵੇਂ ਆ ਛੱਬੀ ਦਾ। ਬਈ ਮੌਸਮ ਨਾ ਬੜਾ ਬਦਲ ਗਿਆ ਯਾਰ, ਗਰਮੀ ਮਤਲਬ ਇੱਕੋ ਲਖਤ ਇੰਨੀ ਜ਼ਿਆਦਾ ਹੋ ਗਈ, ਮੀਂਹਾਂ ਤੋਂ ਬਾਅਦ ਛੱਡ ਦੋ ਗੱਲਾਂ। ਹੁਣ ਆਪਾਂ ਅੱਗੇ ਕੀ ਕਰਦੇ ਸੀ, ਅੱਗੇ ਆਪਾਂ ਝੋਨੇ ਨੂੰ ਪਾਣੀ ਦੇ ਦਿੰਦੇ ਸੀ, ਗਿੱਲ ਰਹਿ ਜਾਂਦੀ ਸੀ। ਹੁਣ ਜ਼ਮੀਨ ਇੱਕੋ ਲਖਤ ਐਂ ਭਟ ਗਈ ਮੌਸਮ ਕਰਕੇ ਵੀ ਹਾਂ ਵੀ ਅੱਧੇ ਲੋਕਾਂ ਦੇ, ਬਹੁਤ ਲੋਕਾਂ ਦੇ ਮੈਂ ਦੇਖ ਰਿਹਾ ਹੁੰਦਾ, ਜੇ ਆਪਾਂ ਝੋਨੇ ਮੋਟਰ ਤੇ ਜਾਂਦੇ ਆ ਪਾਣੀ ਪੂਣੀ ਬੁਲਾਉਣ, ਵੀ ਸੋਕਾ ਲੱਗੀ ਜਾਂਦਾ। ਉਹ ਸੋਕੇ ਦਾ ਕਾਰਨ ਕੀ ਆ? ਲੋਕਾਂ ਨੂੰ ਐ ਹੁੰਦਾ ਆਪਾਂ ਅੱਗੇ ਦੇ ਹਿਸਾਬ ਨਾਲ ਪਾਣੀ ਦੇ ਰਹੇ ਹਾਂ, ਵੀ ਅੱਗੇ ਦਿੰਦੇ ਸੀ ਜਿਵੇਂ ਵੀ ਆਹ ਦਿਨਾਂ 'ਚ ਮੌਸਮ ਠੀਕ ਹੋ ਜਾਂਦਾ ਥੋੜਾ ਜਿਹਾ, ਪਰ ਇੰਨੀ ਧੁੱਪ ਜ਼ਿਆਦੇ ਕੈੜੀ ਆ, ਮਿੰਟ 'ਚ ਐ ਸੁਕਾਉਂਦੀ ਜਾਂਦੀ ਆ ਬਾਬੇ, ਉਹ ਝੋਨਾ ਵੀ ਐ ਸੁਕਾਉਂਦੀ ਆ ਤੇ ਪਾਣੀ ਵੀ ਵਿੱਚ ਬਹੁਤ ਵੀਰਾਂ ਦੇ ਝੋਨੇ ਨੂੰ ਸੋਕਾ ਲੱਗੀ ਜਾਂਦਾ। ਜਿਨ੍ਹਾਂ ਦਾ ਝੋਨਾ ਮਤਲਬ ਹਰਾ, ਨਾਲ ਦੀ ਨਾਲ ਵੀਰੇ ਪਾਣੀ ਫੇਰ ਦੋ, ਕਿਉਂਕਿ ਜੇ ਆਪਾਂ ਲੇਟ ਕਰ ਲੈਂਦੇ ਆ ਫਿਰ ਉੱਥੇ ਕਪੈਨ ਚੱਲਣ ਦੀ ਦਿੱਕਤ ਆ ਜਾਂਦੀ ਆ। ਆਪਾਂ ਅੱਗੇ ਵਾਲੇ ਹਿਸਾਬ ਨਾਲ ਰੱਖੀਏ ਵੀ ਝੋਨੇ 'ਚ ਪਾਣੀ ਨਾਲ ਦੀ ਨਾਲ ਫੇਰ ਦਈਏ, ਕਿਉਂਕਿ ਜੇ ਸੋਕਾ ਲੱਗ ਗਿਆ ਤੁਹਾਨੂੰ ਪਤਾ ਫਿਰ ਤਾਂ ਔਖਾ ਹੀ ਆ ਕੰਮ, ਮਿੰਟ 'ਚ ਸੁੱਕ ਜਾਂਦਾ, ਵਜਨ ਠਾਹ ਜਾਂਦਾ ਸੋਕੇ ਨਾਲ।
ਸੱਤਾ ਭਾਜੀ ਬੈਠ ਚੁੱਕੇ ਨੇ ਕਪੈਨ ਤੇ। ਤੁਹਾਨੂੰ ਪਤਾ ਹੀ ਆ ਵੀ ਕਪੈਨ ਖੇਤ 'ਚ, ਡਰਾਈਵਰ ਥੱਲੇ, ਇਹ ਕੰਮ ਆ ਸੱਤੇ ਦਾ। ਤੇ ਇੱਧਰ ਨੀਲਾ ਘੋੜਾ ਖੜਾ ਆਪਣਾ, ਬਲੂ ਹਾਰਸ। ਬਹੁਤ ਜਲਦੀ ਜੱਗਾ ਬੌਸ ਕੋਲ ਜਾਣਾ ਇਹਨੇ ਐਤਕੀ, ਕੰਮ ਨਿਬੇੜ ਕੇ ਸੀਜ਼ਨ ਤੋਂ ਬਾਅਦ ਜੱਗੇ ਭਾਜੀ ਕੋਲ ਲੈ ਕੇ ਜਾਣਾ, ਮੋਡੀਫਾਈ ਕਰਾ ਦੇਣਾ ਉਹਦਾ ਗਾਣਾ ਜੱਗੇ ਬੌਸ ਤੋਂ ਹਾਲੈਂਡ ਆ ਮੋਡੀਫਾਈ ਕਰਾਇਆ। ਹੱਥ ਆ ਲਵਾਇਆ ਸੱਤੀ ਤੀਹ ਨੂੰ ਜੱਗੇ ਬੌਸ ਤੋਂ, ਗੀਤ ਨਹੀਂ ਆਇਆ, ਉਹ ਕੰਮ ਆਪਾਂ ਕਰ ਦੇਣਾ। ਤੇ ਬਈ ਹੋਰ ਲਾਡੀ ਕਿਵੇਂ ਆ? ਕਾਇਮ ਆ? ਓਕੇ ਓਕੇ। ਲਾਡੀ ਵੀ ਪੂਰਾ ਮਾਹਰ ਹੋ ਗਿਆ, ਹੱਥ ਖੜੇ ਕਰਨ ਲੱਗ ਗਿਆ। ਤੇ ਬਾਈ ਟਕਿਆਈ ਨਾਲ ਚਲਾ ਰਿਹਾ ਸੱਤਾ। ਵੈਸੇ ਲਾਡੀ ਵੀ ਬਹੁਤ ਵਧੀਆ ਕਪੈਨ ਚਲਾਉਂਦਾ, ਟਕਿਆਈ ਨਾਲ ਚਲਾਉਂਦਾ, ਟੌਪ ਡਰਾਈਵਰ ਆ ਬਾਈ। ਤਾਂ ਹੀ ਬੰਦਾ ਇੱਕ ਇੱਕ ਮਤਲਬ ਉਹਦੇ ਨਾਲ ਮਾਲਕ ਨਾਲ ਇੰਨੇ ਸੀਜ਼ਨ ਕੱਢ ਗਿਆ। ਬਹੁਤ ਸਾਲ ਪੁਰਾਣਾ ਇਹ ਬੱਬੀ ਬਾਈ ਨਾਲ, ਕਿਉਂਕਿ ਬੱਬੀ ਬਾਈ ਵੀ ਸਿਰਾ ਬੰਦਾ, ਤੁਹਾਨੂੰ ਪਤਾ ਹੀ ਆ ਸਾਡਾ, ਉਹ ਵੀ ਨਹੀਂ ਕੁਝ ਕਹਿੰਦਾ ਵੀ ਠੀਕ ਆ, ਜਿਵੇਂ ਇਹ ਵੀ ਬੰਦੇ ਵਧੀਆ ਮਤਲਬ ਆਪਣੀ ਉਹਦੇ ਨਾਲ ਚਲਾਉਂਦੇ ਆ ਵਿਸ਼ਵਾਸ ਨਾਲ। ਤੇ ਝੋਨਾ ਬੜੇ ਪਿੱਛੇ ਦੇਖ ਲੈ, ਦਾਣੇ ਦੂਣੇ ਠੀਕ ਨੇ, ਪਿੱਛੇ ਚੈੱਕ ਕਰ ਲੈ ਕਰਾਂ। ਵੈਸੇ ਝੋਨਾ ਦਿਖਾਉਣੇ ਤੁਹਾਨੂੰ, ਇਹਨੂੰ ਹਲਦੀ ਨਹੀਂ ਹੈਗੀ ਬਿਲਕੁਲ ਵੀ, ਥੋੜੀ ਬਹੁਤੀ ਹੋ ਸਕਦੀ ਹੈ। ਦੇਖੋ ਇਹ ਅਗੇਤਾ ਝੋਨਾ। ਮੈਂ ਪਤਾ ਕੀ ਸੋਚਦਾ ਸੀ ਵੀ ਸਾਡੀ ਸਾਰਿਆਂ ਦੀ ਇਹੀ ਮੈਂਟਾਲਿਟੀ ਸੀ ਵੀ ਛੱਬੀ ਝੋਨਾ ਜਿਹੜਾ ਵੀ ਉਹ ਗੇਤਾ ਨਹੀਂ ਕਾਮਯਾਬ ਹੈਗਾ। ਕੋਈ ਚੱਕਰ ਨਹੀਂ ਵੀਰੇ, ਇਹਨੂੰ ਕੋਈ ਪਰਵਾਹ ਨਹੀਂ ਗੇਤੇ ਦੀ ਵੀ, ਗੇਤੇ ਨੂੰ ਵੀ ਇਹਨੂੰ ਕੋਈ ਚੱਕਰ ਨਹੀਂ, ਵਧੀਆ ਸਮਾਂ ਤੇ ਮੀਂਹ ਤੋਂ ਬਚ ਗਿਆ। ਹਲਦੀ ਹੁਲੀ ਕੀ ਜਮਾ ਹੀ ਨਹੀਂ ਹੈਗੀ ਇਹਨੂੰ। ਮਿੱਤਰੋ ਤੀਜਾ ਟੈਂਕ ਪੈ ਰਿਹਾ, ਐਂ ਭਰ ਕੇ ਚੱਲੀ ਜਾਵੇ ਨਾ, ਨਜ਼ਾਰਾ ਹੀ ਆਈ ਜਾਂਦਾ, ਨਜ਼ਾਰਾ ਹੀ ਆਈ ਜਾਂਦਾ। ਟੈਂਕ ਫੁੱਲ ਭਰ ਕੇ ਪਾਉਣੇ ਆਪਾਂ ਸਾਰੇ। ਉਧਰ ਵੀ ਦੋ ਟੈਂਕ ਉਹ ਟਰਾਲੀ 'ਚ ਪੈ ਗਏ, ਤੀਆ ਟੈਂਕ ਹੁਣ ਆਹ ਟਰਾਲੀ 'ਚ ਪੈ ਰਿਹਾ। ਫਿਰ ਉਦੋਂ ਬਾਅਦ ਜੇ ਆਪਾਂ ਉਧਰ ਵੱਢੀ ਆਪਣੇ ਘਰਾਂ ਕੋਲ, ਇਹ ਆਪਣੀ ਜ਼ਮੀਨ ਇਧਰ ਡਾਕਰ 'ਚ ਆ ਗਈ ਸਕਰਾਲੀ ਵਾਲੀ ਸੜਕ ਤੇ। ਜੇ ਉਧਰ ਵੱਢੀ ਘਰਾਂ ਕੋਲ, ਦੇਖੋ ਫਿਰ ਝੋਨਾ ਟੌਪ ਹੈ, ਸਾਰਿਆਂ ਤੋਂ ਟੌਪ ਆ ਬਾਈ। ਨਾ ਤਾਂ ਦੇਖੋ ਇਹਨੂੰ ਹਲਦੀ ਆ, ਨਾ ਇਹਨੂੰ ਤੇਲ ਆ, ਨੜ ਵੀ ਇਹਦਾ ਹਰਾ ਆ। ਜੇ ਇਹਨੇ ਨਿਕਾਲ ਦਿੱਤਾ ਪੂਰਾ ਦਾ ਪੂਰਾ, ਮਤਲਬ ਐਤਕੀ ਨਿਕਾਲ ਪੂਰਾ ਆ, ਜੇ ਇਹਨੇ ਵੀ ਨਾ ਦਿੱਤਾ ਫੇਰ ਨਿਕਾਲ ਘੱਟੇ ਰਹੂ ਬਾਈ, ਕਿਉਂਕਿ ਇਹ ਜ਼ਮੀਨ ਵੀ ਡਾਕਰ ਆ ਨਾ, ਜ਼ਮੀਨਾਂ ਵੀ ਤਕੜੀਆਂ ਨੇ ਉਰੇ। ਉਡਣੇ ਜਹਾਜ਼ ਦੇ ਮਗਰ ਆਪਾਂ ਸੋਲਾਂ ਫੁੱਟੀ ਟਰਾਲੀ ਪਾਤੀ। ਆ ਲੱਕ ਆ ਨਾ ਇਹਦੀ ਜਿਹੜੀ ਝੋਟੇ ਦੀ, ਸਿਰਾ ਹੀ ਆ ਬਈ ਸਿਰਾ। ਤੇ ਹੌਲਣ ਆਪਾਂ ਇੱਧਰ ਖੜਾਤਾ, ਹੁਣ ਇਹਨੂੰ ਪਰਲੇ ਸਿਰੇ ਲਾ ਦਾਂਗੇ। ਸੱਤਾ ਪਾ ਚਲਾ ਰਿਹਾ ਕਪੈਨ ਬਾਈ, ਤੇ ਇੱਧਰ ਮੋਟਰਾਂ ਚੱਲ ਰਹੀਆਂ ਝੋਨੇ ਨੂੰ। ਹਾਂਜੀ ਬਾਈ ਜੀ, ਕਿਵੇਂ ਚੱਲਦਾ ਕੰਮ?
ਰੇਸ਼ਮ ਦਾਣਾ ਹਰਾ ਹੈ ਜਮਾ।
ਨਾ ਕੋਈ ਇਹਦੇ 'ਚ ਹਲਦੀ ਆ। ਇਹ ਵੀਹ ਤਰੀਕ ਦੀ ਲੱਗੀ ਹੋਈ ਆ।
ਹੂੰ ਵੀਹ ਦੀ ਲੱਗੀ ਵੀ ਆ ਅੱਜ ਕਿੰਨੀ?
ਵੀਹ ਕੁ ਦਾ ਗੈਸ ਆ ਆਪਣਾ, ਪੱਕਾ ਨਹੀਂ ਯਾਦ, ਵੀਹ ਜੂਨ ਦਾ ਮੰਨ।
ਹਾਂ, ਵੀਹ ਤੋਂ ਪਹਿਲਾਂ ਦੀ ਲੱਗੀ ਵੇ ਇੱਕ ਦੋ ਦਿਨ ਮੈਨੂੰ ਯਾਦ ਆ। ਹਾਂ, ਇਹ ਸਾਰਿਆਂ ਤੋਂ ਪਹਿਲਾਂ ਲਾਈ ਦੀ ਆਪਾਂ ਨੇ ਇਹ।
ਅਠਾਰਾਂ ਤੋਂ ਬਾਅਦ ਹੀ ਨਹੀਂ ਲਾਈ।
ਹਾਂ, ਇਹ ਲੱਗੀ ਵੇ ਅਠਾਰਾਂ ਜਾਂ ਅਠਾਰਾਂ ਉੱਨੀ ਦੀ, ਕਿਉਂਕਿ ਉਧਰ ਦੂਜੀ ਮੋਟਰ ਤੇ ਲਾਈ ਦੀ ਫਿਰ ਆਪਾਂ ਇੱਕੀ ਨੂੰ ਗਾਹਣ ਕਰ ਰਹੇ ਸੀ, ਮੈਂ ਉਦੋਂ ਉਰੇ ਲਾ ਰਹੇ ਸੀ। ਵੀਹ ਇੱਕੀ ਦੀ ਉਹ ਆ ਮੇਰੇ ਖਿਆਲ ਚ। ਹੂੰ
ਉਹ ਜਿਹੜਾ ਮੇਲ ਉੱਥੇ ਆਪਣੇ ਲਵੇ ਦੇਖ ਲਈ ਮਾਸਟਰ ਨੇ ਲਾਇਆ, ਉਹ ਮੇਲ ਲਾ ਲਓ।
ਆਹ ਦੇਖੋ, ਉਹ ਸੋਕਾ ਲੱਗ ਗਿਆ ਕਿ ਕਿਵੇਂ ਆ ਡੈਡੀ ਜੀ?
ਹਲਦੀ ਆ।
ਹਲਦੀ ਆ, ਕਾਲੀ ਹੋਈ ਵੀ ਆ ਉਹ।
ਨਹੀਂ, ਮੈਨੂੰ ਲੱਗਦਾ ਸੋਕਾ ਲੱਗ ਐਤਕੀ ਸੋਕਾ ਬਹੁਤ ਲੱਗ ਰਿਹਾ ਹੈ ਨਾ ਜੀਰੀਆਂ ਨੂੰ।
ਸੋਕਾ ਹੁਣ ਯਾਰ ਇੱਕ ਤਾਂ ਗੌਰ ਘਟਾਤੀ ਤੀ ਆ ਮੀਂਹਾਂ ਜਿਆਂ ਚ।
ਹਾਂ, ਸੋਕਾ ਬਹੁਤ ਲੱਗ ਗਿਆ, ਪਾਣੀ ਵੀ ਨਹੀਂ ਤੁਰਦਾ, ਪਾਣੀ ਜ਼ਮੀਨਾਂ ਭੜਕ ਵੀ ਇੱਕੋ ਲੱਤ ਗਈਆਂ ਇਹ ਚੀਜ਼ ਕਰਕੇ।
ਬਹੁਤ ਲੋਕਾਂ ਨੇ
ਮੌਸਮ ਕਿਹੜੀ ਆ।
ਮੌਸਮ ਜ਼ਿਆਦਾ ਕੈੜੀ ਹੋ ਗਈ ਬਈ, ਉਹਦੇ ਕਰਕੇ ਨਾ ਇੱਕੋ ਲੱਤ ਭੜਕ ਗਈਆਂ ਜ਼ਮੀਨਾਂ। ਤੇ ਉਧਰ ਕੋਲਡ ਸਟੋਰ ਲੱਗ ਰਿਹਾ ਆਪਣੇ ਪਿੰਡ, ਕੋਲਡ ਸਟੋਰ ਵੀ ਬਹੁਤ ਲੱਗਣ ਲੱਗ ਗਏ ਬਈ, ਪਤਾ ਨਹੀਂ ਕੀ ਚੱਕਰ ਆ। ਸਾਡੇ ਪਿੰਡ ਦੇ ਨਹੀਂ ਤਿੰਨ ਚਾਰ ਲਾਤੇ। ਕਮੈਂਟ ਕਰਕੇ ਦੱਸਿਓ ਵੀ ਇਹ ਕੀ ਚੱਕਰ ਹੈ ਤੇ ਤੇ ਲੋਨ ਲੂਣ ਜ਼ਿਆਦਾ ਮਿਲਦਾ ਕਿ ਸਬਸਿਡੀ, ਕੀ ਕੀ ਚੱਕਰ ਹੋ ਸਕਦਾ। ਬਹੁਤ ਜ਼ਿਆਦਾ ਕੋਲਡ ਸਟੋਰ ਲੱਗਣ ਲੱਗ ਗਏ ਸਾਡੇ ਏਰੀਏ 'ਚ ਤਾਂ ਬਾਹਲੀ, ਤਿੰਨ ਤਾਂ ਸਾਡੇ ਪਿੰਡ ਦੇ ਨਹੀਂ ਲਾਤੇ ਤੁਹਾਨੂੰ ਦੱਸਿਆ। ਕਹਿੰਦੇ ਉੱਡਣਾ ਜਹਾਜ਼ ਕਹਿੰਦੇ ਆ ਮੇਰੇ ਵੀਰੇ ਇਹਨੂੰ, ਉੱਡਣਾ ਜਹਾਜ਼, ਕਿਉਂਕਿ ਜਦੋਂ ਟਰਾਲੀ ਭਰ ਜਾਂਦੀ ਆ ਨਾ ਫਿਰ ਇਹ ਉੱਡ ਜਾਂਦਾ, ਉੱਡਣਾ ਗੇਅਰ ਲਾ ਕੇ। ਲਵੇ ਲਵੇ ਪਾਣੀ ਪਿਆ ਹੋਇਆ ਇੱਧਰ ਗਿੱਲਾ ਥੋੜਾ ਜਿਹਾ, ਤਾਂ ਕਰਕੇ ਮੈਂ ਖਿੱਚ ਕੇ ਹੀ ਕੱਢ ਲਈ ਐ। ਆਹ ਆਪਣੀ ਮੋਟਰ ਆ ਗਈ ਬਾਈ। ਘੈਂਟ ਟਰੈਕਟਰ ਹੈ ਸਭ ਤੋਂ ਘੈਂਟ। ਜੇ ਆਪਣੇ ਕੋਲ ਮਤਲਬ ਬਈ ਵੱਡਾ ਟਰੈਕਟਰ ਆਪਣੀ ਗੁੰਜਾਇਸ਼ ਹੈਗੀ ਹੈ, ਛੋਟਾ ਟਰੈਕਟਰ ਆਪਾਂ ਨੂੰ ਨਾਲ ਰੱਖਣਾ ਚਾਹੀਦਾ, ਬਹੁਤ ਫਾਇਦੇ ਨੇ ਛੋਟੇ ਕੰਮਾਂ ਵਾਸਤੇ। ਤੇਲ ਖਰਚਾ ਵੀ ਘੱਟ ਹੁੰਦਾ, ਜਿਵੇਂ ਛੋਟੇ ਕੰਮ ਨੇ ਤੇਲ ਖਰਚਾ ਵੀ ਘੱਟ ਉਹਦਾ, ਤੇ ਊਂ ਵੀ ਮਤਲਬ ਜਿਵੇਂ ਕੋਈ ਲੋਕਲ ਕੰਮ ਕੱਢਣਾ ਆਪਾਂ, ਜਿਵੇਂ ਕਿਤੇ ਜਾਣਾ ਆਉਣਾ ਜਾਂ ਕੁਝ ਹੋਰ ਛੋਟੇ ਕੰਮ, ਉਹਨਾਂ ਵਾਸਤੇ ਬਹੁਤ ਵਧੀਆ ਛੋਟਾ ਟਰੈਕਟਰ ਨਾਲ ਰੱਖਣਾ ਜ਼ਰੂਰੀ ਆ। ਹਾਂਜੀ, ਆਪਣੇ ਲਈ ਵਧੀਆ ਸਿਸਟਮ ਆਪਣਾ, ਗੁੰਜਾਇਸ਼ ਹੈਗੀ ਆਪਣੀ, ਖੇਤੀ ਵੱਧ ਆ, ਨਹੀਂ ਤਾਂ ਫਿਰ ਸਰੀ ਹੋ ਜਾਂਦਾ ਬਾਈ। ਝੋਨਾ ਟੌਪ ਹੈ ਸਭ ਤੋਂ, ਨਿਕਾਲ ਮੇਰੇ ਹਿਸਾਬ ਨਾਲ ਫੁੱਲ ਸਿਰੇ ਦਊਗਾ ਇਹ। ਬਾਕੀ ਬਾਈ ਮੰਡੀ 'ਚ ਤੁਲ ਕੇ ਪਤਾ ਲੱਗਦਾ, ਕਿਉਂਕਿ ਆਕਾਂ ਆਪਾਂ ਟਰਾਲੀਆਂ ਦਾ ਕੰਡਾ ਉੱਥੇ ਵੀ ਕਰਾਂਗੇ ਕੰਪਿਊਟਰ ਕੰਡੇ ਤੇ। ਬਾਕੀ ਮੰਡੀ 'ਚ ਦੱਸਾਂਗੇ ਤੁਹਾਨੂੰ ਤੋਲੇ ਤੇ ਕਿੰਨੇ ਹੁੰਦੇ ਆ। ਚੌਥਾ ਟੈਂਕ ਓਏ ਥੋੜੀ ਉੱਚੀ ਰੱਖ ਕੇ ਵੱਢ। ਬਾਕੀ ਤੁਹਾਨੂੰ ਦਿਖਾਉਣੇ ਆ ਕਿਵੇਂ ਆ ਸਿਸਟਮ। ਓਕੇ ਆ ਬਾਈ, ਦੇਖੋ ਫੜਾ ਘੱਟ ਲੱਗ ਰਿਹਾ ਮੈਨੂੰ ਇਹ ਚ, ਕਿਉਂਕਿ ਹੱਥੇ ਦੱਸ ਦਿੰਦਾ ਹੁੰਦਾ ਜਦ ਫੜਾ ਹੁੰਦਾ ਨਾ। ਆ ਦੇਖੋ ਫੜਾ ਨਹੀਂ ਹੈਗਾ ਜਮਾ ਵੀ।
ਬੱਦਲਵਾਈ ਜੀ ਹੋਈ ਪਈ ਐ, ਨਾਲੇ ਤਾਂ ਨਾਲੇ ਸਾਲਾ ਗੁੰਮ ਹੋਇਆ ਪਿਆ, ਮੀਂਹ ਆਊਗਾ ਮੈਨੂੰ ਲੱਗਦਾ ਜਿਹੜੇ ਹਿਸਾਬ ਨਾਲ ਕੰਮ ਖਰਾਬ ਆ। ਦੇਖੀਏ ਕਿੰਨੀ ਕੁ ਹੋ ਗਈ। ਦੱਬ ਲਈ ਓਏ, ਪਿੱਛੇ ਪਾ ਦਿਆ ਕਰ, ਕਿਉਂ ਉਹਦੇ ਤੇ ਲੋਡ ਪਾਉਣਾ ਵਿਚਾਰੇ ਤੇ। ਦੇਖਾਂਗੇ ਫਿਰ ਅੱਜ ਇਹਦਾ ਜਲਵਾ। ਮੈਂ ਤਾਂ ਬਾਈ ਕਿਹਾ ਸੀ ਹੌਲੈਂਡ ਪਾਉਣੇ ਆ, ਮਹਾ ਕਹਿੰਦੇ ਨਹੀਂ ਇਹਦੇ ਨਾਲ ਹੀ ਕੱਢਣੀ ਆ। ਹਟਦੇ ਕਿਹੜਾ ਹੁੰਦੇ ਆ, ਤੁਹਾਨੂੰ ਪਤਾ ਤਾਂ ਹੈਗਾ। ਆਹ ਦੇਖ ਲਓ ਬਾਈ ਕੀ ਹਾਲ ਹੋਇਆ ਵਾ ਯਾਰ ਜੀਰੀਆਂ ਦਾ। ਲੋਕ ਕਹਿ ਤਾਂ ਦਿੰਦੇ ਆ ਵੀ ਕਿਸਾਨ ਜ਼ਿਮੀਦਾਰ ਐ ਟਰੈਕਟਰ ਇਦਾਂ। ਹੁਣ ਦੇਖੋ ਆਹ ਟਰੈਕਟਰ ਦੇਖ ਕੇ ਅਗਲਾ ਕਹੂ ਵਾਹ ਵੀ ਵਾਹ ਕਿਆ ਬਾਤ ਆ, ਕਪੈਨ ਦੇਖ ਕੇ। ਆਹ ਵੀ ਦੇਖ ਲਿਆ ਕਰੋ। ਆਹ ਦੇਖੋ ਕੀ ਬਣੂ ਇਹਦਾ, ਕੁਛ ਵੀ ਨਹੀਂ। ਪੰਜ ਕਿੱਲੇ ਨੇ ਇਹ ਬਾਈ ਦੇ ਖਤਮ ਨੇ। ਸੋਲਾਂ ਫੁੱਟ ਟਰਾਲੀ ਹੈ ਬਾਈ। ਆਓ ਵੀ ਪਹਿਲਾਂ ਆਪਾਂ ਉਡਣੇ ਜਹਾਜ਼ ਵਾਲੀ ਟਰਾਲੀ ਫੁੱਲ ਕਰ ਲਈ ਹੈ ਨਾ।
ਫੁੱਲ ਟੈਕਸੀ ਲਾਈਏ ਇਹਦੀ,
ਹਾਂ ਹਾਂ ਪੂਰੀ ਬਸ ਥੋੜੀ ਮਾੜੀ ਮੋਟੀ ਉਹ ਕਰ ਲਾਂਗੇ। ਇਹ ਚ ਇੱਕ ਟੈਂਕ ਪਿੱਛੇ ਪੂਰਾ ਕੱਢਮਾ, ਦੋ ਤਿੰਨ ਟੈਂਕ ਪੈਣਗੇ ਫਿਰ, ਮਤਲਬ ਟੈਂਕ ਵੀ ਤਿੰਨ ਕੇ ਹੋਣਗੇ ਕਿ ਵੱਧ ਹੋ ਜਾਣਗੇ।
ਤਿੰਨ ਟੈਂਕ ਪੈ ਜਾਣਗੇ ਜੀ ਪੂਰੇ। ਹੂੰ ਹਾਂ ਨਹੀਂ, ਇਹ ਇੱਕ ਤਾਂ ਭਰ ਗਿਆ, ਅ ਤਿੰਨ ਹੋਰ ਹੋ ਜਾਣਗੇ, ਚਾਰ ਟੈਂਕ ਬਣ ਗਏ।
ਹੂੰ ਦੇਖਦੇ ਆ ਬਾਈ, ਚਲੋ ਫਿਰ ਦੱਸਾਂਗੇ ਵੀ ਕਿਵੇਂ ਰਹਿੰਦਾ ਨਿਕਾਲ ਹਨਾ।
ਨਿਕਾਲ ਠੀਕ ਰਹੂਗਾ, ਸਾਲਾ ਇਹਦਾ ਘਟਦਾ ਨਹੀਂ ਨਿਕਾਲ, ਦਰਮਿਆਨਾ ਜਾਂ ਵਧੀਆ ਨਿਕਲੂ।
ਹਾਂ ਬਾਕੀ ਆਹ ਦੇਖੋ ਆਪਾਂ ਨੂੰ ਪਤਾ ਲੱਗ ਜਾਂਦਾ ਨਾ ਵੀ ਵਜਨ ਹੈਗਾ ਜੀਰੀ ਚ, ਵੀ ਫੋਕਾ ਛਿੱਟਾ ਨਹੀਂ ਹੈਗਾ।
ਹੂੰ ਵਜਨ ਹੈਗਾ ਜੀਰੀ ਚ, ਕਾਲਾ ਦਾਣਾ ਵੀ ਨਹੀਂ ਹੈਗਾ, ਜਿਵੇਂ ਜ਼ਿਆਦੇ ਐਤਕੀ ਵਿੱਚ ਕਾਲੀਆਂ ਜੀਰੀਆਂ ਨਹੀਂ ਆ ਰਹੀਆਂ, ਕੁਆਲਿਟੀ ਵਧੀਆ ਦੇਖ।
ਹਾਂ ਬਾਈ ਗੁੰਮ ਬਹੁਤ ਜ਼ਿਆਦਾ ਪੈ ਗਿਆ ਬਾਈ, ਬਾਲਾ ਜ਼ਿਆਦਾ ਗੁੰਮ ਪੈ ਗਿਆ।
ਇੰਨੀ ਗਰਮੀ ਥੋੜੀ ਹੁੰਦੀ ਹੈ, ਕੱਪੜੇ ਭਿੱਜ ਜਾਂਦੇ ਨੇ,
ਹੋਰ ਬਾਕੀ ਬੱਦਲਵਾਈ ਹੋ ਰਹੀ ਆ, ਮੀਂਹ ਲੱਗਦਾ ਹੋਊਗਾ, ਜਿੰਨਾ ਗੁੰਮ ਆ ਮੀਂਹ ਪੈਣਾ ਬਾਈ, ਗੜਬੜ ਹੋਣੀ ਆ।
ਮੌਸਮ ਖਰਾਬ ਆ। ਹੂੰ ਇਹਨਾਂ ਦੀਆਂ ਪੱਕੀਆਂ ਨੇ ਬਾਈ, ਵੱਢ ਲਓ, ਨਰਮ ਬਣਾ ਵੱਢਿਓ, ਫਿਰ ਮੰਡੀ 'ਚ ਹੈਰਾਨਗੀ ਹੁੰਦੀ ਆ।
ਹਾਂ ਮੰਡੀ ਤਾਂ ਹੈਰਾਨਗੀ ਹੋਊ ਜੇ ਪਕਾ ਕੇ ਲੈ ਜਾਓ ਜਮਾ।
ਹੂੰ ਸਹੀ ਗੱਲ ਆ, ਹੁਣ ਹੁੰਦੀ ਉਹ ਜ਼ਿਆਦੇ ਆ ਮੰਡੀ 'ਚ ਹੈਰਾਨਗੀ।
ਸਹੀ ਗੱਲ ਆ ਬਾਈ, ਸਹੀ ਗੱਲ ਆ। ਸੋਕੇ ਬਹੁਤ ਲੱਗ ਰਹੇ ਨੇ ਐਤਕੀ ਲੋਕਾਂ ਦੇ ਜੀਰੀਆਂ ਨੂੰ। ਪਾਣੀ ਨਾ ਤਾਂ ਤੁਰਦਾ, ਪਾਣੀ ਵੀ ਨਹੀਂ ਤੁਰਦਾ, ਤੇ ਦੂਜੀ ਗੱਲ ਲਾਈਟ ਵੀ ਨਹੀਂ ਆ ਰਹੀ ਪ੍ਰੋਪਰ, ਤੇ ਤੀਜੀ ਗੱਲ ਬਾਈ ਪਾਣੀ ਦਾ ਬਸ ਐ ਨਾਲ ਦੀ ਨਾਲ ਉੱਡ ਜਾਂਦਾ।
ਪਾਣੀ ਹੁਣ ਸਿਰੇ ਨਹੀਂ ਲੱਗਦਾ, ਤੇੜਾਂ ਪਾਟ ਗਈਆਂ ਡਾਕਰ ਜ਼ਮੀਨਾਂ 'ਚ।
ਹੂੰ ਫੋਨ ਆ ਗਿਆ, ਖੜ ਜਾਓ। ਲਓ ਵੀ ਬਾਈ ਦੱਸਿਓ ਫਿਰ ਨਿਊ ਹਾਲੈਂਡ ਛੱਤੀ ਦੀ ਨੂੰ ਜੱਗੇ ਭਾਅ ਤੋਂ ਮੋਡੀਫਾਈ ਕਰਾ ਦਈਏ ਜੱਗਾ ਟਰੈਕਟਰ ਬੌਸ ਤੋਂ, ਤੇ ਉੱਡਣਾ ਜਹਾਜ਼ ਬਣਾ ਦਈਏ ਇਹਨੂੰ ਵੀ ਫਿਰ, ਜਾਂ ਭੱਜਿਆ ਕਰੇ ਡਾਈ ਮਾਰ ਕੇ ਪੂਰਾ। ਦੇਖੋ ਬਾਈ ਮੈਂ ਤੁਹਾਨੂੰ ਗੱਲ ਦੱਸਦਾ, ਟਰੈਕਟਰ ਐਵੇਂ ਵੀ ਫੁੱਲ ਮਤਲਬ ਜਿੰਨੇ ਆਪਾਂ ਕੰਮ ਲੈਂਦੇ ਆ ਸਾਰਿਆਂ 'ਚ ਕੋਈ ਐ ਨਹੀਂ ਹੈਗਾ ਵੀ ਘਾਟ ਦਿਖਾਉਂਦਾ ਆ, ਵੀ ਫੁੱਲ ਵਧੀਆ ਕੰਮ ਦੇ ਰਿਹਾ।
ਪਰ ਆਪਾਂ ਨੂੰ ਐ ਵੀ ਚਲੋ ਇੱਕ ਤਾਂ ਆਪਣੀ ਜੱਗੇ ਭਾ ਨਾਲ ਗੱਲ ਹੋਈ ਹੈ ਨਾ, ਵੀ ਉਹ ਕਹਿੰਦੇ ਵੀ ਤੁਹਾਡੇ ਦੋ ਟਰੈਕਟਰ, ਮੈਂ ਅਰਪਨ ਗਏ ਸੀ, ਵੀ ਦੋ ਟਰੈਕਟਰ ਕੋਈ ਵੀ ਆਪਣਾ ਕਰਾ ਲਿਓ ਤੁਸੀਂ ਵੀ ਜਦੋਂ ਵੀ, ਨਹੀਂ ਤਾਂ ਬੁਕਿੰਗ ਇਹ ਬਹੁਤ ਟਾਈਮ ਦੀ ਆ। ਤੇ ਦੂਜੀ ਗੱਲ, ਕਿਉਂਕਿ ਸਾਡੀ ਬੁਕਿੰਗ ਮਤਲਬ ਚਲੋ ਬਹੁਤ ਗੱਲ ਵੀ ਪਹਿਲਾਂ ਦੀ ਹੋਈ ਵੀ ਆ, ਉਹ ਉਹਨਾਂ ਨੇ ਬਸ ਉਦੋਂ ਕਰਾਇਆ ਨਹੀਂ ਹੈਗਾ, ਤਾਂ ਕਰਕੇ ਉਹ ਕਹਿੰਦੇ ਵੀ ਚਲੋ ਜਦੋਂ ਤੁਹਾਡਾ ਜੀ ਕਰੋ ਉਦੋਂ ਕਰਾ ਲਿਓ। ਤੇ ਦੂਜੀ ਗੱਲ ਬਾਈ, ਕੱਲਾ ਮੋਡੀਫਿਕੇਸ਼ਨ ਨਾਲ ਜ਼ੋਰ ਨਹੀਂ ਵੱਧਦਾ ਹੈਗਾ, ਵੀ ਕਹਿ ਲਓ ਕੇਮ ਚੇਂਜ ਹੁੰਦੀ ਹੈ ਜਾਂ ਹੋਰ ਵੀ ਜਿਹੜਾ ਵੀ ਕੰਮ ਹੁੰਦਾ, ਉਹਦੇ ਨਾਲ ਇਹ ਵੀ ਆ ਬਈ ਵੀ ਟਰੈਕਟਰ ਦਾ ਜਿਹੜਾ ਡੀਜ਼ਲ ਦਾ ਖਰਚਾ ਉਹ ਪੰਦਰਾਂ ਲੀਟਰ ਕਹਿੰਦੇ ਵੀ ਦਿਹਾੜੀ ਦਾ, ਉਹਨਾਂ ਨੇ ਆਪ ਦੱਸਿਆ ਵੀ ਘੱਟ ਕਰਦਾ। ਵੀ ਜਿਵੇਂ ਹੁਣ ਹੌਲੈਂਡ ਆ ਨਾ, ਵੀ ਜੇ ਆਪਾਂ ਸਾਰੀ ਦਿਹਾੜੀ ਚਲਾਉਂਦੇ ਆ ਪੰਦਰਾਂ ਲੀਟਰ ਦਿਹਾੜੀ ਮਗਰ ਫਰਕ ਪਾਊਗਾ ਟਰੈਕਟਰ ਡੀਜ਼ਲ ਖਰਚੇ ਦਾ ਵੀ, ਕਿਉਂਕਿ ਯਾਰ ਆਟੋਮੈਟਿਕਲੀ ਵੀ ਜ਼ੋਰ ਵੱਧ ਜਾਣਾ, ਟਰੈਕਟਰ ਨੇ ਘੱਟ ਰੇਸ ਤੇ ਚੱਲਣਾ ਆ, ਤੇਲ ਦਾ ਖਰਚਾ ਤਾਂ ਘਟਣਾ ਹੀ ਘਟਣਾ ਬਈ। ਬਾਕੀ ਕੰਮ ਹੁਣ ਵੀ ਪੂਰਾ ਦਿੰਦਾ ਇਹ, ਹੁਣ ਤੁਹਾਡੇ ਭਰਾਵਾਂ ਦੀ ਸਾਰਿਆਂ ਦੀ ਸਲਾਹ ਨਾਲ ਇਹ ਕੰਮ ਆਪਾਂ ਕਰਨਾ ਆ, ਤੇ ਤੁਸੀਂ ਦੱਸ ਦਿਓ ਫਿਰ ਆਪਾਂ ਖੜਾ ਆਵਾਂਗੇ ਕਣਕ ਬੀਜ ਕੇ, ਫਿਰ ਕਰਾ ਦਾਂਗੇ ਬਾਈ ਮੋਡੀਫਾਈ, ਠੀਕ ਆ। ਅੱਸੀ ਟਰੈਕਟਰ ਖੜੇ ਸੀ ਉਦੋਂ ਜੱਗੇ ਬੌਸ ਬਾਈ ਕੋਲ, ਉਦੋਂ ਬਲੌਗ ਬਲੂਗ ਬਣਾਉਣ ਨੂੰ ਜੀ ਨਹੀਂ ਕਰਿਆ ਯਾਰ, ਸੇਵਾ ਕਰਨ ਗਏ ਸੀ, ਇੱਕ ਦੋ ਕਲਿੱਪ ਜੀ ਦੀ ਉਹ ਆਪਾਂ ਪਿਛਲੇ ਬਲੌਗ 'ਚ ਲਾਤੀ ਤੀ। ਬਹੁਤ ਵਧੀਆ ਮਤਲਬ ਲੱਗਿਆ ਜੱਗੇ ਬਾਈ ਨੂੰ ਮਿਲ ਕੇ, ਵੀ ਜਿਵੇਂ ਲੋਕ ਕਹੀ ਜਾਂਦੇ ਐ ਐ ਉਵੇਂ ਜਮਾਂ ਹੀ ਕੋਈ ਗੱਲਬਾਤ ਨਹੀਂ, ਬਹੁਤ ਸੇਵਾ ਕਰੀ ਬਾਈ ਨੇ ਬਾਈ, ਘਰੇ ਵੀ ਗਏ, ਦੂਜੀ ਨਵੀਂ ਵਰਕਸ਼ਾਪ ਤੇ ਵੀ ਗਏ, ਪੁਰਾਣੀ ਵਰਕਸ਼ਾਪ ਤੇ ਵੀ ਦੇਖਿਆ ਹਨਾ ਸਾਰਾ ਕੁਛ। ਅੱਸੀ ਟਰੈਕਟਰ ਖੜੇ ਸੀ ਬਾਈ, ਜ਼ੀਰੋ ਮੀਟਰ ਦਸ ਟਰੈਕਟਰ ਤਾਂ ਜ਼ੀਰੋ ਮੀਟਰ ਖੜੇ ਸੀ। ਦੇਖੋ ਫਿਰ ਟਰਾਲੀਆਂ ਆਪਣੀਆਂ ਡੱਕੀਆਂ ਜਾਣਗੀਆਂ ਕਿ ਨਾ ਹੋ ਜਾਣਗੀਆਂ, ਮੈਨੂੰ ਲੱਗਦਾ ਵੀ ਕੰਮ ਡੱਕ ਦੂ, ਡੀਸੀਆਂ ਜੀਆਂ ਕੱਢ ਦੂਗਾ। ਹਾਂ ਨਹੀਂ ਨਹੀਂ ਕਰਦੇ ਦੋ ਤਿੰਨ ਤਿੰਨ ਕੁ ਟੈਂਕ ਤਾਂ ਹੋਏ ਜਾਣਗੇ, ਮੰਨ ਲਓ ਡੇਢ ਕੁ ਟੈਂਕ ਉਹ ਚ ਪੈ ਦਾਂਗੇ, ਇੱਕ ਇਹ 'ਚ ਜੇ ਬਚੇ ਇਹ ਚ ਪਾ ਦਾਂਗੇ, ਇਹਦੀ ਡੀਸੀ ਕੱਢ ਦਾਂਗੇ ਪੂਰੀ। ਉੱਡਣਾ ਜਹਾਜ਼ ਦੇਖੋ ਤੁਸੀਂ, ਪੇਂਟ ਕੁਆਲਿਟੀ ਦੇਖੋ ਬਾਈ, ਉਹਦੀ ਦੇਖ ਲਓ ਨਾਲੇ ਇਹਦੀ, ਦੋਹੇ ਦੇਖੋ ਇੱਕ ਫਰੇਮ 'ਚ ਨੇ ਨਾ, ਲੱਗਦਾ ਕੋਈ ਫਰਕ ਮਾਰਦੇ ਨੇ ਲਿਸ਼ਕਾਰੇ ਪੂਰੇ। ਉਹ ਬਾਈ ਆਪਣਾ ਕੈਦੂਪੁਰ ਤੋਂ ਬਾਈ ਤੋਂ ਪੇਂਟ ਕਰਾਇਆ ਦੀ ਆਪਾਂ ਟਰੈਕਟਰ ਨੂੰ, ਜੱਜ ਪੇਂਟਰ ਆ ਕੈਦੂਪੁਰ, ਠੀਕ ਆ। ਜਿਹੜੇ ਵੀ ਭਰਾਵਾਂ ਨੇ ਕਰਾਉਣਾ ਨਾਲ ਤਾਂ ਬਾਈ ਦੇਖੋ ਯਾਰ ਬੰਦੇ ਦੀ ਨਾ ਜੈਨੂਅਨਟੀ ਦਾ ਉੱਥੋਂ ਪਤਾ ਲੱਗ ਜਾਂਦਾ ਵੀ ਦੇਖੋ ਬੰਦੇ ਨੇ ਕਿਤੇ ਵੀ ਟਰੈਕਟਰ ਤੇ ਨਾ ਕੋਈ ਲੋਗੋ ਲਾਇਆ ਨਾ ਕੁਝ ਹੋਰ ਲਾਇਆ, ਕੰਮ ਪੂਰਾ ਰੀਝ ਨਾਲ ਕਰਦਾ। ਹੁਣ ਆਹ ਟਰੈਕਟਰ ਦੀਆਂ ਛਾਤਰੀਆਂ ਨੇ ਦੇਖੋ ਕਿਵੇਂ ਸਟicker ਲਾਉਂਦੇ ਹੁੰਦੇ ਆ ਬਾਈ ਹਨਾ। ਬਾਕੀ ਮੈਂ ਬਾਈ ਦਾ ਨੰਬਰ ਤੁਹਾਨੂੰ ਦੱਸਦਾ ਅੱਜ, ਪਹਿਲਾਂ ਬਹੁਤ ਵਾਰ ਵੀਡੀਓ 'ਚ ਪਾਏ ਪਾਇਆ, ਬਾਕੀ ਦਾ ਨੰਬਰ ਨਹੀਂ ਦੱਸਿਆ। ਆਹ ਦੀ ਨੰਬਰ ਬਾਈ, ਨੰਬਰ ਹੈਗਾ ਨੜਿਨਵੇਂ ਇੱਕ ਸੌ ਚਾਲੀ ਪੰਦਰਾਂ ਅੱਠ ਸੰਤਾਲੀ। ਜਿਹੜੇ ਨੇ ਵੀ ਟਰੈਕਟਰ ਪੇਂਟ ਕਰਾਉਣਾ ਹੋਇਆ ਕਰਾ ਲਿਓ ਬਾਈ। ਬਾਕੀ ਡੱਕੀ ਜਾਊਗੀ ਟਰਾਲੀ ਆਪਣੀ ਪੂਰੀ। ਡੀਸੀ ਕਰਦੇ ਪੂਰੀ, ਡੀਸੀ ਡੀਸੀ ਕਰਦੇ ਮੂਹਰੇ ਲਿਆ ਪੂਰਾ, ਕਿਉਂਕਿ ਹਲੇ ਵੀ ਟੈਂਕੇ 'ਚ ਇੱਕ ਹੋਰ ਪੈ ਜਾਊਗਾ, ਆਲੇ ਦਾਲੇ ਸਾਈਡਾਂ ਆਉਣੀਆਂ ਨੇ ਨਾ।
ਚਾਚਾ ਕਹਿੰਦਾ ਉਹ ਚ ਨਹੀਂ ਪਾਉਣੀ ਹੋਰ, ਕਹਿੰਦਾ ਇਹ ਚ ਪਾਓ, ਐਵੇਂ ਐਂਟ ਦਾ ਢਿੱਡ ਇਕੱਠਾ ਕਰੋਗੇ ਵੀ ਕਈ ਵਾਰ ਗੜ ਗੁੜ ਜਾਂਦਾ ਨਾ, ਔਖਾ ਹੋ ਜਾਂਦਾ। ਵੈਸੇ ਤਾਂ ਰੋਕਣਾ ਹੀ ਕੀ ਆ ਉਹਨੇ ਝੋਟੇ ਨੇ, ਅੱਧਾ ਕੁ ਟੈਂਕ ਹੋਰ ਪੈਂਦਾ ਉਹ ਚ ਪੈ ਜਾਂਦਾ। ਜੇ ਆਪਾਂ ਮਤਲਬ ਪੂਰੀ ਡੀਸੀ ਕੱਢਣੀ ਆ ਫਿਰ ਇੱਕ ਵੀ ਪੈ ਜਾਂਦਾ। ਚਲੋ ਇਹ ਚ ਪਵਾ ਲੈਣੇ ਬਾਈ, ਕਾਹਨੂੰ ਧੱਕਾ ਕਰਨਾ ਉਹਦੇ ਨਾਲ। ਫਿਰ ਐਂ ਆ ਖੜ ਗਈ ਟਰਾਲੀ ਜੇ ਕਿਤੇ ਪਾਉਣ ਨੂੰ ਤਾਂ ਪਵਾ ਵੀ ਲੈਂਦੇ, ਫਿਰ ਗਾਲਾਂ ਬਹੁਤ ਪੈਂਦੀਆਂ ਨੇ। ਵਧੀਆ ਯਾਰ ਨਿਕਾਲ ਵਧੀਆ ਬਾਈ, ਘਬਰਾਓ ਨਾ, ਮਤਲਬ ਡਰੋ ਨਾ, ਮਤਲਬ ਬਾਬਾ ਹੀ ਆ ਉਹਦਾ ਕਹਾਣਾ। ਚੱਲਦੀ ਕਪੈਨ ਜੱਟ ਦਾ ਏ, ਦੋ ਢੋਂਦੇ ਆ ਟਰੈਕਟਰ ਦਾਣੇ, ਤੀਜਾ ਟਰੈਕਟਰ ਛੁੱਟੀ ਤੇ ਅੱਜ। ਹਾਂਜੀ ਵੀਰ ਜੀ, ਨਾ ਨਾ ਬਸ ਉਧਰ ਬਣਾ ਲਾਂਗੇ ਕੋਈ ਨਹੀਂ। ਹੁਣ ਉਧਰ ਵੀ ਵੱਢਣੀ ਆ, ਥੋੜੀ ਖਿੱਚ ਕੇ ਰੱਖ ਮਸ਼ੀਨ ਯਾਰ। ਮੂਰੇ ਪਾ, ਮੂਰੇ ਪਿੱਛੇ ਪਾ ਦੇ ਚੱਲ ਪਹਿਲਾਂ, ਫੇਰ ਪਾ ਦੀ ਮੂਰੇ। ਆਹ ਟਰਾਲੀ ਬਾਈ, ਉਹ ਟਰਾਲੀ, ਇਹ ਦੋਹੇ ਪੂਰੀਆਂ ਬੱਤ ਨੇ। ਕਹਿ ਲੋ ਵੀ ਸਹੀ ਟਰਾਲੀ ਬਣਤਰ ਜ਼ਰੂਰੀ ਹੁੰਦੀ ਆ, ਨਹੀਂ ਕੋਈ ਲਾਲ ਰਹੀ ਜਾਂਦੀ ਆ, ਕੋਈ ਦਾਬੂ ਰਹੀ ਜਾਂਦੀ ਆ, ਠੀਕ ਆ। ਉਹ ਚੀਜ਼ਾਂ ਯਾਰ ਬਹੁਤ ਔਖਾ ਉਹਨਾਂ ਦਾ। ਉਹ ਨਹੀਂ ਟਰਾਲੀਆਂ ਟਰੈਕਟਰ ਨੂੰ ਨਾ ਤੁਰਨ ਦੇਣ ਨਾ ਸਹੀ ਚੱਲਣ। ਚਲਾਵਾ ਬਹੁਤ ਸਹੀ ਰਹਿੰਦਾ ਇਹ ਟਰਾਲੀਆਂ ਨਾਲ। ਜਿਹੜੀ ਟਰਾਲੀ ਬੱਤ ਆ ਉਹ ਪੂਰੀ ਉਹ ਬੱਤ ਆ, ਉਹ ਤਾਂ ਜਮਾ ਹੀ ਸਿਰੇ ਆ। ਇਹ ਵੀ ਆਪਣੇ ਵਾਲੀ ਵੀ ਪੂਰੀ ਬੱਤ ਆ। ਲਓ ਵੀ ਮਿੱਤਰੋ, ਆ ਤਾਂ ਹੋ ਗਈ ਫੁੱਲ, ਤੇ ਹੁਣ ਉਹ ਚ ਥੋੜਾ ਜਿਹਾ ਅੱਧਾ ਕੁ ਟੈਂਕ ਆ ਉਹ ਚ ਪਾ ਦਾਂਗੇ। ਆ ਤਾਂ ਓਕੇ ਰਿਪੋਰਟ ਆ, ਪੈਣ ਦੇ ਚ ਪੈ ਜੂ ਮਾੜੀ ਮੋਟੀ ਤਾਂ, ਪਰ ਫਿਰ ਡੁੱਲਦੀ ਆ, ਕੀ ਫਾਇਦਾ। ਇਹਨੂੰ ਸਹੀ ਜੀ ਕਰ ਦਾਂਗੇ ਖੁੰਝਿਆਂ ਜਿਹਾਂ ਚ ਨੂੰ। ਉਹ ਚ ਪਾਉਣੇ ਆ ਹੁਣ ਉਡਣੇ ਜਹਾਜ਼ ਵਾਲੀ ਚ। ਉਹਨੂੰ ਵੀ ਕਰਦੀ ਏ ਜਮਾ ਡੀਸੀ, ਉਹਦੀ ਵੀ ਕੱਢਦੀ ਏ। ਉਹ ਤਾਂ ਨਿਕਲੀ ਵੀ ਵਾ, ਤੁਹਾਨੂੰ ਪਤਾ ਲਵੇ ਲਵੇ ਹੋਣੀ ਆ ਬਸ ਮਾੜੀ ਜੀ, ਉਹ ਵੀ ਹੁਣ ਫੁੱਲੇ ਹੋ ਜਾਣੀ ਆ ਜਮਾ। ਲਓ ਵੀ ਮਿੱਤਰੋ, ਬੀ ਰੈਡੀ, ਇਹਨੂੰ ਉੱਡਣਾ ਜਹਾਜ਼ ਕਹਿੰਦੇ ਆ। ਆਹੀ ਚੀਜ਼ ਕਰਕੇ ਊਣੀ ਰੱਖੀ ਦੀ ਥੋੜੀ ਜੀ, ਹੋ ਗਈ ਸੈੱਟ। ਕਿਉਂਕਿ ਜਦ ਇਹਨੂੰ ਰੇਸ ਦੇ ਕੇ ਬੱਟਾਂ ਟਪਾਉਣੀਆਂ ਨੇ ਨਾ, ਫਿਰ ਨਹੀਂ ਬਾਹਰੇ ਮਾਰਦਾ।
ਕਿਉਂ?
ਉਹਨੂੰ ਦੇਖ ਕੇ ਨਹੀਂ, ਟੀਸੀ ਬਾਹਰ ਨਿਕਲੀ ਵੀ ਆ ਉਹਦੀ ਟਰਾਲੀ ਦੀ, ਜਮਾਂ ਹੀ ਸੋਹਣੀ ਲੈ ਕੇ
ਕੋਈ ਨਹੀਂ, ਉੜਦਾ ਹੀ ਆਇਆ ਫਿਰ।
ਲਓ ਜੀ ਬਾਈ, ਜਿਵੇਂ ਤੁਸੀਂ ਅੱਗੇ ਵੀ ਰੀਲਾਂ ਵੀਡੀਓਆਂ ਦੇ ਵਿੱਚ ਆਹ ਕੋਠਾ ਆਪਣਾ ਦੇਖਦੇ ਹੁੰਦੇ ਹੋ ਹਨਾ, ਇਹ ਬਾਈ ਆਪਣੇ ਪੰਜ ਕਿੱਲੇ ਨੇ, ਪੂਰੇ ਪੰਜ ਕਿੱਲੇ ਨੇ। ਕਿਉਂ ਆਪਣੀ ਠੇਕੇ ਦੇ ਲਈ ਵੀ ਆਪਣੀ ਕਿਹੜਾ ਬਾਈ ਇਹ ਘਰ ਦੀ ਆ ਜ਼ਮੀਨ, ਆਪਣੇ ਇਹ ਪੰਜ ਕਿੱਲੇ ਨੇ। ਜੇ ਆਪਾਂ ਬੀਘਿਆਂ ਚ ਲਾਉਣੇ ਆ, ਬੀਘੇ ਬਣਦੇ ਨੇ ਤੇ ਚੌਵੀ। ਆਪਣੇ ਬਹੁਤ ਬਾਈ ਪੁੱਛਦੇ ਹੁੰਦੇ ਨੇ ਵੀ ਤੁਹਾਡੇ ਕਿੱਲਾ ਕਿੱਡਾ ਕਾ ਜਾਂ ਕਿਵੇਂ ਆ। ਬਾਈ ਆਪਣੇ ਜਿਹੜਾ ਕਿੱਲਾ ਏ ਉਹ ਪੌਣੇ ਪੰਜ ਦਾ, ਪੌਣੇ ਪੰਜ ਦਾ ਭਾਵ ਛਿਆਨਵੇਂ ਬਿਸਵੇ ਦਾ।
ਪੌਣੇ ਪੰਜ। ਤੇ
ਇੱਕ ਬੀਘੇ 'ਚ ਵੀਹ ਬਿਸਵੇ ਹੁੰਦੇ ਨੇ। ਆਪਣਾ ਇਹ ਪੰਜ ਬੀਘੇ ਤੋਂ ਚਾਰ ਬਿਸਵੇ ਜਗ੍ਹਾ ਕਿੱਲੇ 'ਚ ਘਟ ਜਾਂਦੀ ਆ। ਜਿਵੇਂ ਸਾਡੇ ਪੰਜ ਬੀਘੇ ਨੇ, ਉਦਾਂ ਪੱਚੀ ਬੀਘੇ ਬਣਨਾ ਚਾਹੀਦਾ। ਸਾਡੇ ਪੰਜ ਬੀਘਿਆਂ 'ਚ ਮੰਨ ਕੇ ਚਲੋ ਵੀ ਚੌਵੀ ਬੀਘੇ ਖੇਤ ਹੁੰਦਾ, ਪੂਰਾ ਚੌਵੀ ਬੀਘੇ ਖੇਤ ਮਿਣਮਾ। ਇਹਦੇ ਵਿੱਚੋਂ ਬਾਈ ਇੱਕ ਉਹ ਟਰਾਲੀ ਭਰ ਗਈ।
ਤੇ ਬਾਈ ਆਪਣੀ ਇਹ ਜੀਰੀ ਵੀ ਸਾਰਿਆਂ ਤੋਂ ਟੌਪ ਦੀ ਜੀਰੀ ਦੀ, ਸਭ ਤੋਂ ਟੌਪ ਦੀ, ਨਾ ਇਹਨੂੰ ਹਲਦੀ ਦੀ ਨਾ ਤੇਲਾ ਦੀ, ਕੋਈ ਬਿਮਾਰੀ ਨਹੀਂ ਦੀ, ਟੌਪ ਆ।
ਹਾਂ, ਫੁੱਲ ਸਿਰੇ ਦੀ ਜੀਰੀ ਤੀ ਅਰ ਲੱਗੀ ਵੀ ਬਾਈ ਬਹੁਤ ਸੰਘਣੀ ਤੀ, ਪੂਰੀ ਸੰਘਣੀ ਜੀਰੀ ਤੀ।
ਹੜਾ ਫੁੜਾ ਵੀ ਨਹੀਂ ਹੈਗਾ ਇਹ ਜਮਾ ਵੀ ਬਾਈ
ਆਪਾਂ ਸਵੇਰੇ ਕੰਡੇ ਕਰ ਲਾਂਗੇ। ਆ ਬਾਈ ਸਤਾਰਾਂ ਫੁੱਟੀ ਟਰਾਲੀ ਆ, ਬਿੱਡ ਤੁਸੀਂ ਦੇਖ ਲਓ ਕਿੰਨਾ ਉੱਚਾ। ਆਪਣੇ ਵਾਲੀ ਦਾ ਮੈਨੂੰ ਪਤਾ ਉਹਦੇ ਚ ਬਾਈ ਪਚੱਤਰ ਕੁਆਂਟਲ ਫੁੱਲ ਜਾਣੀ, ਜੇ ਆਪਾਂ ਪੂਰੀ ਉਹ ਟੀਸੀ ਲਾ ਕੇ ਕੱਢਦੇ ਪਚੱਤਰ ਪੈਂਦੇ ਨੇ, ਸੱਤਰ ਉਹ ਚ ਮੰਨ ਲਓ ਤੇ ਸੌ ਕੁਆਂਟਲ ਤੋਂ ਪਲੱਸ ਇਹਦੇ ਚ ਜੀਰੀ ਹੈਗੀ ਆ, ਜਾਣੀ ਮੇਰਾ ਅੰਦਾਜ਼ਾ ਜਿਹਾ ਇਹੀ ਆ।
ਤੇ ਬਹੁਤ ਵੀਰਾਂ ਦੇ ਕਮੈਂਟ ਆਏ ਸੀ ਵੀ ਤੁਹਾਡੇ ਠੇਕੇ ਦਾ ਕੀ ਰੇਟ ਆ। ਬਾਈ ਠੇਕਾ ਆਪਣੇ ਸੱਤਰ ਹਜ਼ਾਰ ਦੇ ਲਵੇ ਤਵੇ ਐਤਕੀ ਹੋ ਗਿਆ, ਪਹਿਲਾਂ ਪੈਂਹਠ ਪੁਆਇੰਟ ਦੀ।
ਹਾਂ ਤੇ ਬਾਈ ਅਸੀਂ ਠੇਕਾ ਜਾਣ ਕੇ ਨਹੀਂ ਦੱਸਦੇ ਹੁੰਦੇ, ਕਿਉਂ ਕੋਈ ਕਿਸੇ ਦੀ ਜ਼ਮੀਨ ਕਹੇ ਜੀ ਹੁੰਦੀ ਆ, ਕਿਸੇ ਦੀ ਕਹੇ ਜੀ ਹੁੰਦੀ ਆ।
ਹਰੇਕ ਤੇਰੀ ਇੱਕ ਰੇਟ ਨਹੀਂ ਹੁੰਦਾ, ਹਰੇਕ ਘੱਟ ਰੇਟ ਹੁੰਦਾ।
ਅਗਲਾ ਕਹਿੰਦਾ ਫਲਾਣੇ ਦੀ। ਹੁਣ ਬਾਈ ਸਾਡੀਆਂ ਸੱਠ ਤੋਂ ਲੈ ਕੇ ਸਤਾਹਠ ਅਠਾਹਠ ਤੱਕ ਜ਼ਮੀਨਾਂ ਲਈਆਂ ਹੋਈਆਂ ਨੇ। ਕੋਈ ਹਲਕਾ ਵਾਹਣ ਹੁੰਦਾ ਉਹ ਸੱਠ ਨੂੰ ਵੀ ਹੋ ਜਾਂਦਾ, ਦੋ ਘੱਟ ਵੀ ਹੋ ਜਾਂਦਾ। ਜਿਵੇਂ ਕੋਈ ਤਕੜੀ ਹੁੰਦੀ ਆ ਉਹਦੇ ਤੇ ਬਾਈ ਦੋ ਪੈਸੇ ਵੱਧ ਵੀ ਲਾਉਣੇ ਪੈ ਜਾਂਦੇ ਨੇ।
ਤੇ ਹੁਣ ਆ ਫਿਰ ਇੱਕੀ ਫੁੱਟੀ ਪਾਉਣੀ,
ਆਪਾਂ ਦੇਖਦੇ ਆ ਆਪਣੇ ਬਾਈ ਉਧਰ ਹੁਣ ਤਿੰਨ ਕਿੱਲਿਆਂ ਤੋਂ ਬਿੱਗਾ ਕੇ ਜਗ੍ਹਾ ਉੱਪਰ ਆ, ਉਧਰ ਦੇਖਦੇ ਆਪਾਂ ਕਿਵੇਂ ਬਣਦਾ। ਵੀਰ ਜੀ ਵਾਲੀ ਪਾ ਲਾਣੇ ਇੱਕ ਤਾਂ ਮੈਂ ਕਹਿੰਦਾ, ਬਾਕੀ ਦੇਖਦੇ ਆ ਬਾਈ ਜਾ ਕੇ।
ਦੇਖਦੇ ਜਾ ਕੇ ਵੀ।
ਤੇ ਝਾੜ ਉਰੋਂ ਸੋਹਣਾ, ਮੈਨੂੰ ਇਹ ਖੇਤਾਂ ਤੋਂ ਪੂਰੀ ਉਮੀਦ ਸੀ। ਜਿਹੜੇ ਹੁਣ ਆਪਾਂ ਘਰ ਲਵੇ ਖੇਤ ਵੱਢਣੇ ਨੇ ਉਹ ਵੀ ਆਪਣੇ ਪੂਰੇ ਟੌਪ ਦੇ ਹੀ ਨੇ। ਇਹ ਜਾਣੀ ਮੇਰਾ ਅੰਦਾਜ਼ਾ ਜਾ ਵੀ ਇੱਕ ਸੌ ਪੈਂਹਠ ਤੋਂ ਸੱਤਰ ਕੁਆਂਟਲ ਦੇ ਵਿੱਚ ਵਿੱਚ ਜੀਰੀ ਹੋਊਗੀ।
ਲਓ ਵੀ ਬਾਈ ਹੁਣ ਇੱਧਰ ਆ ਗਏ ਤੀ, ਉਰੇ ਚੱਲ ਰਹੀ ਆ ਵਢਾਈ। ਕਪੈਨ ਵਾਲੇ ਆ ਗਏ, ਵੀਰ ਨੇ ਇੱਕ ਦੋ ਗੇੜੇ ਦਿੱਤੇ ਦੀ ਉਰੇ ਵੀ। ਸੱਤਾ ਕਹਿੰਦਾ ਫੇਰ ਕਹਿੰਦਾ ਮੈਂ ਚਲਾਉਣੀ ਆ, ਬਾਹਲਾ ਚਾਅ ਆ ਪਤੰਦਰ ਨੂੰ। ਤੇ ਉੱਧਰ ਹਾਲੈਂਡ ਖੜਾ, ਦੂਜੀ ਟਰਾਲੀ ਪਾਈ ਹੋਈ ਆ। ਤੇ ਹੁਣ ਦੇਖਦੇ ਆ ਕਿਉਂਕਿ ਸਰ ਜਾਣਾ ਛੋਟੀ ਟਰਾਲੀ ਨਾਲੇ, ਜੇ ਇੱਕ ਅੱਧਾ ਟੈਂਕ ਵਧਿਆ ਤਾਂ ਉਹ ਆਪਣੀ ਉਹ ਦੂਜੀ ਟਰਾਲੀ 'ਚ ਪੈ ਜਾਣਾ ਜਿਹੜੀ ਸੋਲਾਂ ਫੁੱਟੀ ਆ, ਕਿਉਂਕਿ ਉਹ 'ਚ ਇੱਕ ਟੈਂਕ ਦੀ ਗੁੰਜਾਇਸ਼ ਹੈਗੀ ਆ। ਅੱਬਲਾ ਤਾਂ ਸ਼ਾਇਦ ਸਰ ਜੇ, ਜੇ ਵਧਿਆ ਤਾਂ ਉਹ 'ਚ ਪਾ ਲਾਂਗੇ ਬਾਈ। ਬਾਕੀ ਇਹਦਾ ਨਾੜ ਹਰਾ ਉਹਦੇ ਨਾਲੋਂ ਵੀ, ਉਧਰਲੀ ਸਾਈਡ ਵਾਲੇ ਝੋਨੇ ਨਾਲੋਂ ਵੀ। ਇਹ ਵੀ ਉਹੀ ਟਾਈਮ ਪੀਰੀਅਡ ਦਾ ਲੱਗਿਆ ਹੋਇਆ ਝੋਨਾ, ਇਹਨੂੰ ਵੀ ਬਿਲਕੁਲ ਵੀ ਹਲਦੀ ਨਹੀਂ ਹੈਗੀ। ਉਧਰ ਪੈਣੇ ਆ ਪੜਾਕੇ ਉਹਨੂੰ ਆ ਹਲਦੀ ਬਾਈ ਉਹਨੂੰ, ਤੇ ਇੱਧਰ ਆਪਣੇ ਆਲੂ ਹੈਗੇ।
ਹੁਣ ਇਹ ਤੇ ਗ੍ਰਾਮੋ ਮਾਰਨੀ ਆ ਥੋੜੇ ਕੁ ਦਿਨਾਂ 'ਚ, ਦੇਖਦੇ ਸ਼ਾਇਦ ਕੱਲ੍ਹ ਨੂੰ ਮਾਰਦੀ ਜਰਮੀਨੇਸ਼ਨ ਜਦੋਂ ਹੋ ਗਈ ਪੂਰੀ ਉਹਦੀ। ਬਈ ਆਪਾਂ ਤਾਂ ਦਾਣੇ ਪਾ ਲਏ ਟਰਾਲੀ 'ਚ ਹਨਾ, ਵੱਢ ਲਈ ਜੀਰੀ, ਪਰ ਇੱਕ ਵਾਰ ਆਪਾਂ ਨੂੰ ਉਹਨਾਂ ਬਾਰੇ ਵਿਚਾਰ ਕਰਨਾ ਚਾਹੀਦਾ ਜਿਹੜੇ ਭਰਾਵਾਂ ਦੀਆਂ ਫਸਲਾਂ ਤਾਂ ਤਬਾਹ ਹੋਈਆਂ ਹੀ ਨੇ, ਜਿਨ੍ਹਾਂ ਦੇ ਘਰ ਵੀ ਢਹਿ ਗਏ ਵਿਚਾਰਿਆਂ ਦੇ ਹਨਾ। ਉਧਰ ਜਿੱਥੇ ਹੜ੍ਹ ਆਏ ਨੇ ਬਾਈ, ਬਾੜ ਆਈ ਆ ਕਹਿ ਲਓ, ਉਹ ਜਮਾਂ ਖਤਮ ਹੋ ਗਏ ਵੀਰੇ। ਉਹਨਾਂ ਦੇ ਪੱਲੇ ਤਾਂ ਫੂਸ ਵੀ ਨਹੀਂ ਪਿਆ ਹੈਗਾ ਯਾਰ, ਉਹ ਤਾਂ ਗੱਠਾਂ ਕਰਾਉਣ ਜੋਗੇ ਵੀ ਨਹੀਂ ਹੈਗੇ, ਉੱਥੇ ਤਾਂ ਗੱਠਾਂ ਵਾਲੀਆਂ ਮਸ਼ੀਨਾਂ ਵੀ ਨਹੀਂ ਚੱਲਣ ਯੋਗ। ਜ਼ਮੀਨਾਂ 'ਚ ਰੇਤ ਚੜ੍ਹ ਗਈ, ਘਰ ਸਾ ਲਗਭਗ ਸਭ ਦੇ ਹੀ ਢਹਿ ਗਏ, ਚਾਹੇ ਕੋਈ ਅਮੀਰ ਆ ਚਾਹੇ ਗਰੀਬ ਆ ਵੀਰੇ, ਬਹੁਤ ਨੁਕਸਾਨ ਹੋ ਗਿਆ। ਤੇ ਮੇਰੀ ਸਾਰੇ ਜਿੰਨੇ ਆਪਣੇ ਭਰਾ ਨੇ ਹਨਾ, ਆਪਾਂ ਨੂੰ ਦੇਖਦੇ ਆ ਵੀਰੇ, ਇੱਕ ਗੱਲ ਹੁੰਦੀ ਆ ਵੱਡੀ ਉਪਰਾਲਾ ਕਰਨ ਦੀ, ਉਪਰਾਲਾ ਤੁਸੀਂ ਜ਼ਰੂਰ ਕਰਨਾ, ਆਪਣੇ ਪਿੰਡ ਚੋਂ ਹੰਬਲਾ ਮਾਰਨਾ, ਸਾਰੇ ਨੌਜਵਾਨਾਂ ਨੇ ਕਿਸਾਨ ਭਰਾਵਾਂ ਨੇ ਰਲ ਕੇ ਕਣਕ ਇਕੱਠੀ ਕਰੋ ਵੀਰੇ, ਤੇ ਪੈਸੇ ਇਕੱਠੇ ਕਰ ਲਓ, ਚਾਹੇ ਪੈਸਾ ਨਾ ਦੇ ਕੇ ਆਓ, ਮੈਂ ਨਹੀਂ ਕਹਿੰਦਾ ਹਨਾ ਕਿਸੇ ਨੂੰ ਪੈਸਾ ਦਿਓ, ਡੀ ਏ ਪੀ ਦੇ ਆਓ, ਕਣਕ ਦਾ ਬੀਜ ਦੇ ਆਓ ਬਾਈ, ਠੀਕ ਆ, ਕਣਕ ਤੁਹਾਡੇ ਪਿੰਡ ਚੋਂ ਇਕੱਠੀ ਕਰਕੇ ਦੇ ਆਓ। ਬ- ਬੜੇ ਮਜ਼ਦੂਰ ਪਰਿਵਾਰ ਨੇ ਹਨਾ ਉੱਥੇ, ਉਹਨਾਂ ਨੂੰ ਵੀ ਬਹੁਤ ਲੋੜ ਆ ਬਾਈ, ਉਹਨਾਂ ਨੂੰ ਦੇ ਆਓ। ਤੇ ਪਸ਼ੂਆਂ ਵਾਸਤੇ ਤੁਸੀਂ ਚਾਰਾ ਲਿਜਾ ਸਕਦੇ ਹੋ। ਜ਼ਰੂਰ ਵੀਰੇ ਹੈਲਪ ਕਰੋ ਸਾਰਿਆਂ ਦੀ, ਬੇਨਤੀ ਆ ਤੁਹਾਡੇ ਭਰਾ ਦੀ।
ਲਓ ਜੀ ਬਾਬਿਓ, ਆਹ ਜੀਰੀ ਦਾ ਝਾੜ ਬੰਪਰ ਰਹੂਗਾ। ਇਹ ਮੰਨ ਕੇ ਚਲੋ ਵੀ ਸਾਢੇ ਕੁ ਨੌ ਵਿੱਘੇ ਥਾਂ ਦੀ ਆ ਟਰਾਲੀ 'ਚ, ਇਹ 'ਚ ਪੈ ਜਾਂਦੇ ਅੱਸੀ ਪਚਾਸੀ ਕੁਆਂਟਲ, ਚੌਦਾਂ ਸੱਤ ਟਰਾਲੀ ਆ ਇਹ। ਟੀਸੀ ਲੱਗ ਗਈ ਜਾਣੀ ਆਪਾਂ ਇੰਨੀ ਫੁੱਲ ਨਹੀਂ ਕਹਿ ਸਕਦੇ, ਜਾਣੀ ਅੱਧੇ ਕੁ ਟੈਂਕ ਦੀ ਹੋਣੀ ਹੈਗੀ ਆ। ਤੇ ਦੇਖੋ ਤਸੂਗਾ ਉਹ ਮੈਨੂੰ ਲੱਗਦਾ ਜਿਹੜੇ ਲਸਣੀ ਲੈ ਜਾਂਦਾ ਗਿੱਲਾ ਥਾਂ। ਹੂੰ।
ਲਓ ਵੀ ਟਰਾਲੀ ਹੁਣ ਹੋਰ ਲਿਆਉਣੀ ਪੈ ਗਈ ਬਾਬੇ। ਉਹ ਪਹਿਲਾਂ ਤਾਂ ਸਾਨੂੰ ਐਂ ਦੀ ਵੀ ਚਲੋ ਚੇ ਪੈ ਜੂਗੀ, ਵੀ ਦੋ ਹੀ ਚ ਪਾ ਲਾਂਗੇ ਜਾਂ ਇੱਕ ਟੈਂਕ, ਵੀ ਦੋ ਟੈਂਕਾਂ ਤੋਂ ਵੱਧ ਆ ਫਿਰ ਜਗ੍ਹਾ ਹੈਗੀ ਆ ਤਿੰਨ ਟੈਂਕ ਚਾਰ, ਤਾਂ ਕਰਕੇ ਫਿਰ ਟਰਾਲੀ ਪਾ ਕੇ ਲੈ ਕੇ ਆਇਆ ਹੁਣ। ਆਸੇ ਉਮੀਦੇ ਸੇ ਜ਼ਿਆਦਾ ਝੋਨਾ ਨਿਕਲ ਰਹਾ ਹੈ, ਕਿਉਂਕਿ ਪਹਿਲਾਂ ਆਸਾਂ ਜ਼ਿਆਦਾ ਘਟਦੀਆਂ ਥੋੜੀਆਂ। ਔਰ ਫਿਰ ਲਾਡੀ ਕੈਸਾ ਹੈ ਲਾਡੀ, ਕਿਵੇਂ ਆ? ਲਾਡੀ ਨੇ ਟੈਟੂ ਬਣਾਇਆ, ਕਹਿੰਦਾ ਬੈਂਕ 'ਚ ਮੈਡਮ ਨੂੰ ਨਾਂ ਨਹੀਂ ਪਤਾ ਲੱਗਦਾ, ਤਾਂ ਕਰਕੇ ਟੈਟੂ ਬਣਾਉਣਾ ਪੈ ਗਿਆ ਹਨਾ। ਸਪੈਲਿੰਗ ਨਹੀਂ ਨਾਂ ਅਗਲਾ ਇਹਨੂੰ ਨਿੰਦਰੇ ਕਹੀ ਜਾਂਦੇ, ਕਹਿੰਦਾ ਨਿੰਦਰ ਨਹੀਂ ਹੈਗਾ ਨਨਿੰਦਰ ਆਇਆ, ਤਾਂ ਕਰਕੇ ਫਿਰ ਟੈਟੂ ਬਣਾ ਲਏ ਨੇ ਬਾਂਹ ਤੇ। ਮਹਾ ਰੀਜਨ ਕੀ ਆ ਵੀ ਬਾਈ ਤੇਰਾ ਆਪਦੀ ਬਾਂਹ ਤੇ ਆਪਣੇ ਨਾਂ ਦਾ ਹੀ ਟੈਟੂ ਬਣਾਉਣ ਦਾ, ਵੈਸੇ ਕੋਈ ਰੀਜਨ ਨਹੀਂ ਹੈਗਾ, ਆਪਣੀ ਬਾਂਹ ਤੇ ਆਪਣਾ ਨਾਂ ਦਾ ਟੈਟੂ ਯਾਰ ਕਾਹਦੇ ਵਾਸਤੇ ਬਣਾਉਣਾ। ਇੱਕ ਜਿਹੜੇ ਭਰਾਵਾਂ ਦੇ ਝੋਨੇ ਨੂੰ ਹਲਦੀ ਆ ਨਾ, ਉਹਨਾਂ ਨੂੰ ਬੇਨਤੀ ਆ ਵੀ ਇੱਕ ਤਾਂ ਤੁਸੀਂ ਝੋਨਾ ਨਾ ਪੂਰਾ ਪਕਾ ਕੇ ਵੱਢਣਾ, ਪੂਰਾ ਰਾੜ ਕੇ, ਤੇ ਦੂਜੀ ਗੱਲ ਵੀ ਤੁਸੀਂ ਸਿਖਰ ਦੁਪਹਿਰੇ 'ਚ ਵੱਢਣਾ ਉਹ।
ਇਹੋ ਜਿਹੇ ਮੌਸਮ ਨਹੀਂ ਵੱਢਣਾ ਹੈਗਾ, ਨਹੀਂ ਫਿਰ ਮੰਡੀ 'ਚ ਜਾ ਕੇ ਹੈਰਾਨ ਹੋਵੋਗੇ ਬਾਈ। ਠੀਕ ਹੈ, ਧਿਆਨ ਰੱਖਿਓ ਇਹ ਗੱਲ ਦੀ। ਆ ਤੁਹਾਨੂੰ ਹਲਦੀ ਦਿਖਾਏ ਦੇਣਾ, ਐ ਨਹੀਂ ਹੈਗਾ ਵੀ ਆਪਣੇ ਵਧੀਆ ਯਾਰ ਝੋਨਾ ਸਾਰੇ ਵੀ ਆਪਣੇ ਤਾਂ ਬਾਈ ਆਪਾਂ ਕਹਿ ਦਈਏ ਹਲਦੀ ਹੈ ਨਹੀਂ। ਆਹ ਦੇਖ ਲਿਓ ਲੈ ਆਪਣੇ ਕਿਆ ਹਾਲ ਆ। ਇਹਦਾ ਸਭ ਦੀ ਆ ਬਾਈ, ਕੋਈ ਇੱਥੇ ਕਿਸਾਨ ਨਹੀਂ ਹੈਗਾ ਵੀ ਵੱਡਾ ਕਿਸਾਨ ਆ ਕੋਈ। ਆਹ ਦੇਖਿਓ ਲੈ, ਇਹ ਤਾਂ ਹੁਣ ਤਾਂ ਘੱਟ ਉੱਡਦੀ ਆ ਲੈ, ਪਹਿਲਾਂ ਤਾਂ ਬਹੁਤ ਹੀ ਉੱਡਦੀ ਸੀ। ਲਓ ਵੀ ਮਿੱਤਰੋ, ਕੰਮ ਚੱਲ ਰਿਹਾ ਉਧਰ, ਕਪੈਨ ਵੀ ਚੱਲ ਰਹੀ ਹੈ ਤੇ ਨਾਲ ਦੀ ਨਾਲ ਆ ਵੀ ਜ਼ਰੂਰੀ ਹੈ ਕੰਮ, ਪਾਣੀ ਛਿੜਕ ਰਹੇ ਹਾਂ ਬਾਈ ਪਹੇ 'ਚ। ਪਹਿਲਾਂ ਪਹਾ ਸਮਾਰਿਆ, ਹੁਣ ਪਾਣੀ ਜ਼ਰੂਰੀ ਹੈ, ਰੇਤਾ ਬਾਹਲਾ ਹੋ ਗਿਆ ਨਾ, ਰੇਤਾ ਉੱਡਦਾ ਬਹੁਤ ਜ਼ਿਆਦਾ ਆ ਯਾਰ।